ਦੇਖੋ ਜੀ, ਅ, ਅ, ਸਾਨੂੰ ਅ, ਸਾਡਾ ਸਾਰਾ ਪੰਜਾਬ ਵਾਸਤੇ, ਸਮੂਹ ਪੰਜਾਬ ਵਾਸਤੇ, ਸਮੂਹ ਜਿਹੜੇ ਦੇਸ਼ 'ਚ ਵਿਦੇਸ਼ 'ਚ ਬੈਠੇ ਪੰਜਾਬੀ ਆ, ਉਹਨਾਂ ਵਾਸਤੇ ਹੋਲਾ ਮਹੱਲਾ ਜਿਹੜਾ ਹੈਗਾ ਤਿਉਹਾਰ ਹੈ, ਬੜੇ ਧੂਮਧਾਮ ਨਾਲ ਸਾਰਿਆਂ ਨੂੰ ਪਤਾ ਕਿ ਅਨੰਦਪੁਰ ਸਾਹਿਬ ਵਿਖੇ ਮਨਾਇਆ ਜਾਂਦਾ ਹੈ। ਉਹਦੇ ਲਈ ਅਸੀਂ ਹੁਣੀ ਤੋਂ ਮੀਟਿੰਗ ਸ਼ੁਰੂ ਕਰ ਦਿੱਤੀਆਂ ਨੇ। ਮੈਂ ਸਪੈਸ਼ਲੀ ਅਨੰਦਪੁਰ ਸਾਹਿਬ ਥਾਣੇ ਵੀ ਇੱਥੇ ਆਏ ਹਾਂ ਤੇ ਇੱਥੇ ਸਾਈਟਸ ਵੀ ਵਿਜ਼ਿਟ ਕਰਾਂਗੇ। ਅਸੀਂ ਪੂਰੀ ਪ੍ਰੋਪਰ ਪਲੈਨਿੰਗ ਵੀ ਕਰ ਦਿੱਤੀ ਹੈ। ਤੁਹਾਨੂੰ ਪਤਾ ਕਿ ਜਿਹੜਾ ਅ, ਪੰਜਾਬ ਸਰਕਾਰ ਵੱਲੋਂ ਬਹੁਤ ਹੀ ਵਧੀਆ ਧੂਮਧਾਮ ਨਾਲ ਜਿਹੜਾ ਮਨਾਇਆ ਗਿਆ ਸੀਗਾ, ਅ, ਪਿਛਲੇ ਸਾਲ ਵੀ ਜਿਹੜਾ ਹੋਲਾ ਮਹੱਲਾ ਮਨਾਇਆ ਸੀਗਾ, ਤੇ ਜਿਹੜੇ ਬਾਕੀ ਹੁਣ ਜਿਹੜਾ ਅ, ਆਪਣਾ ਤਿੰਨ ਸੌ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਪੁਰਬ ਸੀਗਾ, ਉਹਦੇ ਲਈ ਵੀ ਪੁਖਤਾ ਜਿਹੜੀ ਹੈ ਪ੍ਰਬੰਧ ਕੀਤੇ ਗਏ ਸੀਗੇ ਅ, ਪੰਜਾਬ ਸਰਕਾਰ ਵੱਲੋਂ। ਤਾਂ ਸਾਡੀ ਤਿਆਰੀ ਆਲਰੇਡੀ ਜਿਹੜੀ ਗਰਾਊਂਡ ਤੇ ਹੈਗੀ ਹੈ, ਅਸੀਂ ਬਸ ਉਹਨੂੰ ਇੰਪਲੀਮੈਂਟ ਕਰਨਾ। ਉਹਦੇ ਲਈ ਅਸੀਂ ਗਰਾਊਂਡ 'ਚ ਜਾ ਕੇ ਜਿਹੜੀਆਂ ਸਾਡੀਆਂ ਪਿਛਲੇ ਟਾਈਮ ਤੋਂ ਕੋਈ ਜਿਹੜੀਆਂ ਸ਼ਾਰਟਕਮੀ ਸੀਗੀਆਂ, ਕੋਈ ਤਰੁੱਟੀਆਂ ਸਹੀ ਕਰਨੇ ਵਾਲੀਆਂ, ਉਹ ਸਹੀ ਕਰਦਿਆਂ ਹੋਇਆਂ ਅਸੀਂ ਜਿਹੜਾ ਲੋਕਾਂ ਵਾਸਤੇ ਕੋਈ ਜਿਹੜੀ ਅਸਹੂਲੀਅਤ ਨਾ ਹੋਵੇ, ਉਹਨਾਂ ਨੂੰ ਲੋਕੀ ਬਿਲਕੁਲ ਵਧੀਆ ਤਰੀਕੇ ਨਾਲ ਆ ਕੇ ਆਪਣਾ ਗੁਰਦੁਆਰਾ ਸਾਹਿਬ ਵਿੱਚ ਵਿਖੇ ਮੱਥਾ ਟੇਕ ਸਕਣ। ਇੱਥੇ ਜਿਹੜਾ ਮੁਹੱਲਾ ਨਿਕਲਣਾ ਉਹਨੂੰ ਵੀ ਵਧੀਆ ਢੰਗ ਨਾਲ, ਜਿਹੜਾ ਸੁਚਾਰੂ ਢੰਗ ਨਾਲ ਉਹ ਹੋ ਸਕੇ, ਉਹਦੇ ਲਈ ਵੀ ਪੁਖਤਾ ਜਿਹੜੇ ਪ੍ਰਬੰਧ ਆ ਉਹ ਕੀਤੇ ਜਾਣ।
ਲੰਬੇ ਸਮੇਂ ਤੋਂ ਪੋਲੀਟੀਕਲ ਕਾਨਫਰੰਸ ਜਿਹੜੀਆਂ ਨਹੀਂ ਹੋਈਆਂ, ਕਿਉਂਕਿ ਇਲੈਕਸ਼ਨ ਈਅਰ ਅੱਗੇ ਆ ਰਿਹਾ ਤੇ ਉਹਨੂੰ ਲੈ ਕੇ ਪੋਲੀਟੀਕਲ ਕਾਨਫਰੰਸ ਸਾਰੀਆਂ ਪਾਰਟੀਆਂ ਦੀ ਹੋਣ ਦੀ ਸੰਭਾਵਨਾ ਹੈ, ਕਿ ਨਫਰੀ ਵਧਾਉਂਗੇ ਜਾਂ ਕੁਝ ਵੱਧ ਸੈਕਟਰਾਂ ਦੇ ਵਿੱਚ ਵੰਡਿਆ ਜਾਊਗਾ ਸ਼ਹਿਰ ਨੂੰ ਕਿਵੇਂ?
ਜੀ, ਅਸੀਂ ਸਾਰੇ ਜਿਹੜੇ ਹੈਗੇ ਆ ਅ, ਦਿਮਾਗ 'ਚ ਰੱਖਦਿਆਂ ਹੋਇਆਂ ਇਹ ਜਿਹੜੀਆਂ ਸਾਰੀਆਂ ਚੀਜ਼ਾਂ ਹੈਗੀਆਂ, ਅਸੀਂ ਕਿਸ ਕਿਸ ਤਰੀਕੇ ਨਾਲ ਸੈਕਟਰਸ ਵੰਡਣੇ ਨੇ, ਕਿੱਥੇ ਕਿੱਥੇ ਆਪਣੇ ਗਜ਼ਟਿਡ ਅਫਸਰ ਲੱਗਣਗੇ, ਕਿੱਥੇ ਨਫਰੀ ਉੱਪਰ ਨੀਚੇ ਹੋਣੀ ਹੈ, ਕਿੱਥੇ ਟ੍ਰੈਫਿਕ ਡਾਇਵਰਜਨਸ ਹੋਣਗੀਆਂ, ਤਾਂ ਕਿ ਜਿਹੜੇ ਆਮ ਲੋਕ ਆ ਰਹੇ ਨੇ ਉਹਨਾਂ ਨੂੰ ਕੋਈ ਵੀ ਜਿਹੜੀ ਅਸਹੂਲੀਅਤ ਨਾ ਹੋਵੇ, ਉਹ ਵਧੀਆ ਤਰੀਕੇ ਨਾਲ ਆਪਣਾ ਗੁਰਦੁਆਰਾ ਸਾਹਿਬ ਵਿਖੇ ਨਤਮਸਤਕ ਹੋ ਸਕਣ। ਉਹਨਾਂ ਦੀ ਜਿਹੜੀਆਂ ਸਹੂਲਤਾਂ ਨੂੰ ਮੁੱਖ ਰੱਖਦਿਆਂ ਹੋਇਆਂ ਸਾਰੇ ਜਿਹੜੇ ਪ੍ਰਬੰਧ ਉਹ ਕੀਤੇ ਜਾਣ।
ਸਰ, ਪਵਿੱਤਰ ਏਰੀਆ ਦਰਜਾ ਦਿੱਤਾ ਗਿਆ ਸੀ ਉਹਨਾਂ ਨੂੰ, ਪਰ ਬੱਸ ਸਟੈਂਡ ਦੇ ਲਾਗੇ ਦੁਕਾਨਾਂ ਤੇ ਅੱਜ ਵੀ ਸ਼ਰੇਆਮ ਬੀੜੀਆਂ ਸਿਗਰਟਾਂ ਜਿਹੜੇ ਵੇਚੇ ਜਾਂਦੇ।
ਹਾਂਜੀ। ਨਹੀਂ, ਜਿਹੜੀ ਵੀ ਅ, ਇਹ ਸਾਰੀਆਂ ਚੀਜ਼ਾਂ ਹੈਗੀਆਂ ਜੀ, ਇਹ ਬਿਲਕੁਲ ਤੁਹਾਡੀਆਂ ਅ, ਲੋਕਾਂ ਦੇ ਫੀਡਬੈਕ ਦੇ ਨਾਲ, ਜਿਹੜੇ ਆਪਣੇ ਮੀਡੀਆ ਦੇ ਸਾਥੀ ਨੇ ਇਹਨਾਂ ਦੇ ਫੀਡਬੈਕ ਦੇ ਨਾਲ, ਜੇ ਕੋਈ ਵੀ ਇੱਥੇ ਕੋਈ ਮਾੜੇ ਧੰਦੇ ਜਿਹੜੇ ਹੋ ਰਹੇ ਹੋਣਗੇ, ਉਹਨਾਂ ਤੇ ਸਖਤ ਜਿਹੜੀ ਹੈਗੀ ਹੈ ਅਸੀਂ ਕਾਰਵਾਈ ਕਰਾਂਗੇ।